ਕਿੱਥੇ ਫਿਰਦਾ ਸ਼ੈਡੀ ਫਿਰ ਅੱਜ?
ਅੱਜ ਮੈਂ ਫਿਰਦਾ ਬੱਦਲਾਂ ਦੇ ਵਿੱਚ।
ਬੱਦਲਾਂ 'ਚ?
ਹਾਂ।
ਬੱਦਲਾਂ 'ਚ ਪਹੁੰਚ ਗਿਆ ਤੂੰ?
ਹੋਰ ਕੀ।
ਹਾਂ, ਕਿੱਥੇ ਆ ਬੱਦਲ?
ਘੁਮਾ ਤਾਂ ਸਹੀ ਕੈਮਰਾ ਆਲੇ ਦੁਆਲੇ ਨੂੰ। ਦਿਖਦਾ?
ਹਾਂ ਹਾਂ।
ਬੱਦਲ ਚਾਰੇ ਪਾਸੇ। ਇੱਧਰ ਦੇਖ, ਜਿਹੜੇ ਰਸਤੇ ਨੂੰ ਆਪਾਂ ਆਏ ਤੇ ਉਹ ਦਿਖ ਰਿਹਾ ਕਿ ਨਹੀਂ?
ਬੱਦਲੇ ਬੱਦਲ ਹੋਇਆ ਵਾ ਜਮੇ। ਅੱਜ ਅਸੀਂ ਪਹੁੰਚ ਗਏ ਹਾਂ ਜੀ ਬੱਦਲਾਂ 'ਚ ਤੇ ਇਹ ਜਗ੍ਹਾ ਜਿਹੜੀ ਬਹੁਤ ਪੂਜਣਯੋਗ ਸਥਾਨ ਡੇਰਾ ਬਾਬਾ ਜੋਹੜ ਜੀ। ਬੱਦਲੇ ਬੱਦਲ ਹੋ ਗਈ ਇੱਥੇ ਜਮੇ, ਬਸ ਹਨੇਰਾ ਹੀ ਹੋ ਗਿਆ ਇੱਕ ਤਰ੍ਹਾਂ ਦਾ। ਤੁਸੀਂ ਦੇਖ ਸਕਦੇ ਹੋ, ਇਹ ਸਾਡਾ ਸਾਥੀ ਮਨਦੀਪ ਸਿੰਘ ਜੋ ਕਿ ਸਾਡੇ ਨਾਲ ਹੀ ਆਇਆ, ਇਹ ਵੀ ਹੁਣ ਵੀਡੀਓ ਦੇ ਚੱਕਰ 'ਚ ਪੈ ਗਿਆ, ਵੀਡੀਓ ਬਣਾਊਗਾ ਜ਼ਰੂਰ। ਤੇ ਚਲੋ ਚੱਲਦੇ ਹਾਂ ਜੀ ਆਪਾਂ ਅੱਗੇ। ਇਹ ਉਹ ਪਵਿੱਤਰ ਜਗ੍ਹਾ ਜੀ ਜਿਹੜੀ ਬਹੁਤ ਹੀ ਪੂਜਣਯੋਗ ਡੇਰਾ ਬਾਬਾ ਜੋਹੜ ਜੀ, ਬਾਬਾ ਹਰੀਪੁਰ ਵਾਲਿਆਂ ਦਾ ਸਥਾਨ ਹੈ ਜੀ। ਥੋੜ੍ਹਾ ਉੱਪਰ ਜਾ ਕੇ 20-25 ਕਿਲੋਮੀਟਰ ਦੂਰ, ਤੇ ਉੱਥੇ ਅੱਜ ਬੱਦਲ ਹੀ ਬੱਦਲ ਹੋ ਗਏ, ਨਜ਼ਾਰਾ ਵੇਖਣ ਯੋਗ ਸੀ।